ਨਾ ਕੋਈ ਗਿਲਾ ਰਹੇ ਤੇ ਕਰੇ ਨਿੱਤ ਹੀ ਤਰੱਕੀਆਂ, ਇਹੋ ਖਾਬ ਸਾਡਾ, ਜੁਗੋ ਜੁਗ ਵਸੇ ਰੰਗਲਾ ਸਾਡੀ ਬਣਦੀ ਨਹੀਂ ਫਿਰ।
ਪੰਜਾਬ ਸਾਡਾ।
ਸੋ ਬੇਟਾ, ਗੱਲ ਕਰਨ ਲੱਗਾ ਪੰਜਾਬ ਦੀ ਔਰ ਸਾਡੇ ਨਾਟਕ ਦਾ ਜੋ ਟੌਪਿਕ ਆ, ਵਿਸ਼ਾ, ਮੁੱਦਾ ਜਿਹੜਾ, ਅਸੀਂ ਦੋ ਗੱਲਾਂ ਕਰਨ ਆਏ ਆ। ਜੇ ਆਪਾਂ ਦੋ ਗਲਤੀਆਂ ਨਾ ਕਰੀਏ ਤਾਂ ਪੁੱਤ ਪੰਜਾਬ ਮੁੜ ਤੋਂ ਸੋਨੇ ਦੀ ਚਿੜੀ ਬਣ ਸਕਦਾ। ਪੰਜਾਬ ਸੋਨੇ ਦੀ ਚਿੜੀ ਸੀ, ਥੋੜਾ ਜਿਹਾ ਹੁਣ ਗਲਤ ਰਾਹ ਤੁਰ ਪਏ ਆਪਾਂ, ਪਰ ਪੰਜਾਬੀ ਲੜਨਾ ਜਾਣਦੇ ਆ, ਆਪਾਂ ਲੜ ਕੇ ਵਾਪਸ ਮੁੜ ਸਕਦੇ ਆ। ਠੀਕ ਆ ਬਈ? ਸੋ ਦੋ ਗੱਲਾਂ ਹੀ ਆ। ਪਹਿਲੀ ਗੱਲ, ਆਪਣੇ ਕੋਲੇ ਮੋਬਾਈਲ ਹੈਗੇ ਸਾਰਿਆਂ ਕੋਲੇ? ਇਹ ਤਾਂ ਹੈਗੇ ਹੀ ਆ। ਔਰ ਦੂਜੀ ਗੱਲ, ਟੈਲੀਵਿਜ਼ਨ ਵੀ ਹੈਗੇ ਨਾ, ਉਹ ਨਵੇਂ ਚੱਲੇ ਹੁਣ ਤਾਂ ਕੰਧ ਜਿਹੇ ਲੱਗਦੇ ਨਾ। ਸੋ ਟੈਲੀਵਿਜ਼ਨ ਤੇ ਮੋਬਾਈਲ ਇਹ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਨੁਕਸਾਨ ਕਰ ਰਹੇ ਸਾਡਾ, ਤੁਹਾਡੇ ਨਾਲ ਕਹਾਣੀ ਸਾਂਝੀ ਕਰਾਂਗੇ ਕਿ ਸਾਡੇ ਪਿੰਡ ਦਾ ਇੱਕ ਨੌਜਵਾਨ ਕਿਵੇਂ ਉਹ ਮੋਬਾਈਲ ਤੇ ਗਲਤ ਗਾਣੇ ਸੁਣਦਾ ਜਾਂ ਟੈਲੀਵਿਜ਼ਨ ਤੇ ਗਲਤ ਗਾਣੇ ਦੇਖਦਾ ਵੇਖਦਾ, ਆਪਦੇ ਆਪ ਨੂੰ ਕਿਵੇਂ ਉਹਨੇ ਬਰਬਾਦ ਕੀਤਾ। ਤੁਹਾਡੇ ਨਾਲ ਸੱਚੀ ਕਹਾਣੀ ਸਾਂਝੀ ਕਰਨ ਲੱਗੇ। ਕਰੀਏ ਸ਼ੁਰੂ? ਹਾਂਜੀ। ਕਰੀਏ ਸ਼ੁਰੂ? ਹਾਂਜੀ। ਸੋ ਨਾਟਕ ਦਾ ਨਾਮ ਹੈ ਅਸੀਂ ਬੋਲਾਂਗੇ ਸੱਚ, ਜੋ ਹੈਗਾ ਸਾਡਾ ਅਸੀਂ ਬੋਲਾਂਗੇ, ਅਸੀਂ ਬੋਲਾਂਗੇ ਸੱਚ।
ਹੱਕ।
ਆਹ ਕਹਿੰਦਾ ਗੱਪ। ਗੱਪ ਥੋੜੀ ਕਿਹਾ ਮੈਂ, ਸੱਚ ਕਿਹਾ। ਉਹ ਨਾਲਾਂ ਦੋ ਹਸਾਵਾਂਗੇ ਵੀ। ਇਹ ਨੁੱਕੜ ਨਾਟਕ ਆ। ਨੁੱਕੜ ਨਾਟਕ ਦੇਖਿਆ ਨਾ ਪਹਿਲਾਂ ਵੀ? ਦੇਖਿਆ ਨਾ? ਦੱਸ ਸਕਦਾ ਮੈਨੂੰ ਕੋਈ ਕਿਵੇਂ ਹੁੰਦਾ ਨੁੱਕੜ ਨਾਟਕ? ਦੇਖੇ ਹੋਣਗੇ ਪਹਿਲਾਂ, ਦੱਸੋ। ਇੱਧਰ ਸੁਣ, ਇੱਧਰ ਨਹੀਂ ਕਰਦਾ। ਚਲੋ, ਨੁੱਕੜ ਨਾਟਕ ਹੁੰਦਾ ਜਿਹੜਾ, ਇਸ ਨਾਟਕ ਨੂੰ ਇੱਕ ਬੰਦਾ ਵੀ ਕਰ ਸਕਦਾ ਔਰ ਅਸੀਂ ਦੋ ਜਣੇ ਆ। ਸਾਡੇ ਨਾਟਕ ਦੇ ਪੰਜ ਪਾਤਰ ਆ, ਅਸੀਂ ਦੋਵੇਂ ਪੰਜ ਪਾਤਰ ਨਿਭਾਵਾਂਗੇ। ਠੀਕ ਹੈ ਬਈ? ਇਹ ਹੁੰਦਾ ਨੁੱਕੜ ਨਾਟਕ। ਇਸ ਨਾਟਕ ਲਈ ਨਾ ਆਪਾਂ ਨੂੰ ਮੈਕ ਚਾਹੀਦਾ, ਨਾ ਆਪਾਂ ਨੂੰ ਕੋਈ ਬਾਹਲੀ ਰੌੜ ਚਾਹੀਦੀ ਹੈ। ਜਿੰਨੇ ਚਾਰ, ਪੰਜ, ਦਸ ਬੰਦੇ ਜਿੰਨੇ ਵੀ ਹੋਣ, ਆਪਾਂ ਇਹ ਨਾਟਕ ਖੇਡ ਸਕਦੇ ਹਾਂ। ਔਰ ਦੂਜਾ ਹੁੰਦਾ ਸਟੇਜੀ ਨਾਟਕ, ਜਿਹੜਾ ਸਟੇਜ ਤੇ ਖੇਡਦੇ ਬਕਾਇਦਾ। ਉਹਦੇ ਲਈ ਆਪਾਂ ਨੂੰ ਸਾਊਂਡ ਚਾਹੀਦਾ, ਉਹਦੇ ਲਈ ਜਿੰਨੇ ਪਾਤਰ ਨਾਟਕ ਦੇ ਸਾਰੇ ਆਪਾਂ ਨੂੰ ਕਰੈਕਟਰ ਚਾਹੀਦੇ ਆ। ਠੀਕ ਹੈ ਬਈ? ਹੋ ਗਿਆ ਕਲੀਅਰ? ਆ ਜਾਓ ਫਿਰ, ਸ਼ੁਰੂ ਕਰਨ ਲੱਗੇ ਨਾਟਕ ਜਿਹਦਾ ਨਾਮ ਹੈ ਅਸੀਂ ਬੋਲਾਂਗੇ ਜੋ ਹੈਗਾ ਸਾਡਾ ਹੱਕ। ਲਓ ਵੀ, ਨਾਟਕ ਸ਼ੁਰੂ ਕਰਨ ਲੱਗੇ ਆ ਤੇ ਨਾਟਕ ਦੀ ਇੱਕ ਰੀਤ ਆ, ਜੋ ਨਾਟਕ ਸ਼ੁਰੂ ਹੁੰਦੇ ਆ ਤਾੜੀ ਮਾਰੀ ਦੀ ਹਲਕੀ ਹਲਕੀ। ਦੋ ਲਾਈਨਾਂ ਗਾਉਂਗਾ, ਫਿਰ ਨਾਲ ਨਾਟਕ ਸ਼ੁਰੂ। ਠੀਕ ਆ ਬਈ? ਸੋ ਦੋ ਲਾਈਨਾਂ ਨਾਟਕ ਲਈ। ਰੈਡੀ? ਚਲੋ। ਓਏ ਨਾਟਕ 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 ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਅਸੀਂ ਨਾਟਕ ਵਾਲੇ ਦੋਸਤੋ, ਅਸੀਂ ਨਾਟਕ ਵਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਅਸੀਂ ਨਾਟਕ ਵਾਲੇ ਦੋਸਤੋ, ਅਸੀਂ ਨਾਟਕ ਵਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ। ਲਓ ਜੀ, ਪੇਸ਼ ਕਰਨ ਲੱਗਾ ਨਾਟਕ ਜਿਹਦਾ ਨਾਮ ਹੈ ਅਸੀਂ ਬੋਲਾਂਗੇ ਜੋ ਹੈਗਾ ਸਾਡਾ ਹੱਕ। ਲਓ ਪੁੱਤ ਜੀ, ਨਾਟਕ ਹੋ ਜਾਏਗਾ ਸ਼ੁਰੂ। ਉਹ ਨਾਟਕ ਦੇ ਸ਼ੁਰੂ ਵਿੱਚ ਹੀ ਇੱਥੇ ਇੱਕ ਗਾਇਕ ਆ ਰਿਹਾ, ਇੱਕ ਸਿੰਗਰ ਆ ਰਿਹਾ। ਇਹ ਗਾਇਕ ਉਹ ਆਊਗਾ ਜੋ ਗਲਤ ਗਾਣੇ ਜੋ ਗਲਤ ਗਾਣੇ ਗਾਉਂਦਾ।
ਗਾਉਂਦਾ
ਗਾਇਕ ਆਊਗਾ, ਉਸ ਗਾਇਕ ਨਾਲ ਆਹਾ ਬਾਈ ਇਹ ਪਿੰਡ ਦਾ ਪੜ੍ਹਿਆ ਲਿਖਿਆ ਵਿਅਕਤੀ ਉਸ ਗਾਇਕ ਨਾਲ ਸਵਾਲ ਜਵਾਬ ਕਰੂਗਾ। ਉਸ ਗਾਇਕ ਨੂੰ ਪੁੱਛੂਗਾ ਵੀ ਭਾਈ ਤੁਸੀਂ ਗਲਤ ਗਾਣੇ ਗਲਤ ਗਾਣੇ ਕਿਉਂ ਗਾਉਂਦੇ ਆ?
ਕਿਉਂ ਗਾਉਂਦੇ ਆ?
ਫਿਰ ਗਾਇਕ ਦੱਸੂਗਾ ਵੀ ਕਿਉਂ ਗਾਉਂਦੇ ਆ। ਸੋ ਬੁਲਾਈਏ ਗਾਇਕ ਨੂੰ, ਸੱਦੀਏ ਕਲਾਕਾਰ ਨੂੰ। ਲਓ ਵੀ ਕਲਾਕਾਰ ਆਉਣ ਲੱਗਿਆ, ਤਾੜੀ ਮਾਰਨੀ ਐਂਟਰੀ, ਠੀਕ ਹੈ? ਐਂਟਰੀ ਕਰਾਉਣੀ। ਰੈਡੀ? ਰੈਡੀ ਬਾਈ? ਚਲੋ। ਹੈਲੋ ਜੀ, ਸਤਿ ਸ੍ਰੀ ਅਕਾਲ। My name is ਭੜਕੀਲਾ ਕਲਾਕਾਰ। ਕੀ ਕਲਾਕਾਰ? ਤੇ ਫਿਰ ਤਾੜੀ ਨਹੀਂ ਮਾਰਨੀ? Thank you, ਮਿਹਰਬਾਨੀ, ਜਿਉਂਦੇ ਰਹੋ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਗੱਲ ਠੀਕ ਹੈ।
ਹਾਂ, ਲੈ ਕਰ ਲੋ ਘਿਓ ਨੂੰ ਬੱਠਲ।
ਹੈ ਕੌਣ ਹੈ?
ਕਹਿੰਦਾ ਕਿ ਤੂੰ ਹੈ ਕੌਣ? ਉਹ ਭਰਾਵਾ, ਮੈਂ ਕਲਾਕਾਰ ਆ ਤੇ ਮੇਰਾ ਨਾਂ ਕੀ ਆ? ਆ ਮੇਰਾ ਪੰਪ ਦੀ ਜਾਂਦੇ ਭੜਕੀਲਾ, ਭੜਕੀਲਾ।
ਕੀ ਨਾਂ ਦੱਸਿਆ ਇਹਨੇ? ਕੀ ਨਾਂ ਦੱਸਿਆ ਸੀ? ਮੈਨੂੰ ਤਾਂ ਯਾਰ ਕੁਛ ਹੋਰ ਹੀ ਸੁਣ ਗਿਆ ਸੀ।
ਲੈ ਤੈਨੂੰ ਸੁਣ ਕੇ ਬੋਲਿਆ।
ਮੈਂ ਕਿਤੇ ਕਹਿੰਦਾ ਪਤੀਲਾ ਕਲਾਕਾਰ।
ਲੈ ਵੇਖ ਲੋ, ਮੈਨੂੰ ਪਤੀਲਾ ਕਹਿੰਦਾ। ਇਹਦਾ ਮੂੰਹ ਵੇਖ ਲੋ, ਜਿਵੇਂ ਤਵੇ ਤੇ ਰੋਟੀ ਮੱਚ ਗਈ ਹੁੰਦੀ ਹੈ। ਉਹ ਭਰਾਵਾ, ਬੜਾ ਧਿਆਨ ਨਾਲ ਵੇਖ, I am superstar.
ਮੈਂ ਚੱਲ ਮੇਰਾ ਮੂੰਹ ਤਾਂ ਠੀਕ ਆ, ਧੁੱਪ ਵੱਧ ਲੱਗ ਗਈ।
ਹਾਂ,
ਤੇ ਇਹਦਾ ਮੂੰਹ ਦੇਖ ਲਓ,
ਮੇਰਾ ਮੂੰਹ ਸ਼ਾਹਰੁਖ ਖਾਨ ਵਰਗਾ ਹੈ।
ਜਿਵੇਂ ਥਾਪੇ ਨਾਲ ਲਲੇਰ ਕੁੱਟਿਆ ਹੁੰਦਾ।
ਓ ਹੈਲੋ, ਉਹ ਮੇਰੀ ਬੇਇੱਜ਼ਤੀ ਕਰੀ ਨਾ, ਮੇਰੇ ਸਰੋਤੇ ਬੈਠੇ ਕੀ ਕਹਿਣਗੇ?
ਉਹ ਕਹਿਣਾ ਕਿ ਤੂੰ ਕ- ਕਲਾਕਾਰ ਹੈ।
ਤੇ ਹੋਰ ਮੈਂ ਕਬੱਡੀ ਖੇਡਣਾ ਹੈ? ਕਲਾਕਾਰ ਹੀ ਆ ਯਾਰ।
ਇਹ ਕਲਾਕਾਰ ਹੈ।
ਹਾਂ,
ਤੇ ਦਾੜੀ ਵੇਖੀ ਜੇ ਬੋਰਚ ਹੁੰਦਾ।
ਓਏ ਟ੍ਰੈਂਡ ਅੱਜ ਕੱਲ੍ਹ ਐਂ ਚੱਲਦਾ ਬਾਬੇ, ਚੱਲਦਾ ਹੈ।
ਅੱਛਾ, ਦਾੜੀ ਦਾ ਟ੍ਰੈਂਡ ਹੈ ਤੇ ਆਹ ਵਾਲਾਂ ਦਾ ਵੀ ਕੋਈ ਟ੍ਰੈਂਡ ਹੈ।
ਹਾਂ ਹਾਂ, ਤੇ ਹੈਰ ਵੀ ਮੇਰੇ ਵੇਖ ਲੈ, ਆ ਵੇਖ ਮੰਨਦਾ।
ਤੇ ਪੁੱਤ ਐ ਨਹੀਂ ਲੱਗਦਾ ਜਿਵੇਂ ਤਾਰ ਤੇ ਸੇਵੀਆਂ ਪਾਈਆਂ ਹੁੰਦੀਆਂ।
ਓਏ ਭਰਾਵਾ, ਓਏ ਜੇ ਮੂੰਹ ਨਹੀਂ ਚੱਲਦਾ, ਗੱਲ ਚਾਹੀਦੀ ਕਰ ਲਈ ਦੀ ਹੁੰਦੀ ਆ।
ਉਹ ਗੱਲ ਚੱਜ ਦੀ ਐ।
ਹਾਂ ਹਾਂ, ਤੈਨੂੰ ਨਹੀਂ ਸੁਣਾਉਣਾ, ਜੇ ਆ ਜਵਾਕ ਆਣਗੇ ਫਿਰ ਸੁਣਾਉਂਗਾ।
ਜੇ ਤੂੰ ਕਲਾਕਾਰ ਹੈ ਨਾ, ਉਹ ਗਾ ਕੇ ਸੁਣਾ।
ਬਈ ਸੁਣਾਵਾਂ? ਸੁਣਾਵਾਂ? ਪਰੇ ਹੋ ਜਾ, ਤੈਨੂੰ ਨਹੀਂ ਸੁਣਾਉਂਗਾ,
ਅੱਛਾ, ਜਵਾਕ ਕਹਿਣਗੇ ਸੁਣਾ ਦੇਗਾ, ਟੀਚਰ ਸਾਹਿਬਾਨ ਬੈਠੇ ਇਹਨਾਂ ਕਰਕੇ ਵੀ ਸੁਣਾ ਦੇਗਾ।
ਸੁਣਾਉਂਗਾ।
ਤੇ ਫਿਰ ਬਾਈ ਮੇਰੇ ਕੰਨ ਤੇ ਫਰਕ ਪਈ ਹੈ।
ਚੱਲ ਤੈਨੂੰ ਵੀ ਸੁਣਾ ਦੇਣਾ, ਕੋਈ ਨਹੀਂ, ਚੱਲ ਛੱਡ, ਪਰੇ ਹੋ ਜਾ। ਲੈ ਬਈ, ਟਾਈਮ ਥੋੜਾ, ਗਾਣਾ ਮੈਂ ਇੱਕ ਹੀ ਸੁਣਾਉਂਗਾ, ਠੀਕ ਆ? ਲੈ ਬਈ, ਆ ਰਿਹਾ ਹੁਣੇ ਹੋਈ।
ਗੱਲ ਸੁਣ, ਹਟ ਕੀ ਗਿਆ, ਐ ਨਹੀਂ ਕਰੀ ਜਾਂਦਾ।
ਹਟ ਜਾ ਯਾਰ, ਯਾਦ ਕਰ ਲੈਂਦੇ, ਇਹਦਾ ਮੇਰਾ ਸਟਾਈਲ ਆ।
ਇਹਦੇ ਹਿਸਾਬ ਨਾਲ ਗੀਤ ਨਹੀਂ ਆਉਂਦਾ, ਅੱਜ ਤੋਂ ਛਿੜਕਾਉਣ ਲੱਗ ਜਾ।
ਉਹ ਪਰੇ ਹੋ ਯਾਰ। ਲੈ ਬਈ, ਆ ਗਿਆ। ਹਮ ਮਿੱਤਰਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰ ਦਿੰਦਾ।
ਓਏ, ਆਹ ਕਿਹੜਾ ਗਾਣਾ ਸੀ ਓਏ?
ਕਿਉਂ?
ਇਹ ਤੇ ਤਾਂ ਢਿੱਡ ਕੀ ਵੱਜਦਾ।
ਓਏ ਗਾਣਾ ਬਾਬੇ ਚੱਲਦਾ ਹੈ, ਯੋ ਯੋ ਚੱਲਦਾ ਹੈ।
ਆਹੋ, ਕਹਿੰਦਾ ਮਿੱਤਰਾਂ ਦੀ ਅੱਖ ਲਾਲ ਆ, ਕੋਈ ਬੰਦਾ ਬੁੰਦਾ ਮਾਰਾ ਤਾਂ ਦੱਸ।
ਹਾਂ, ਟਾਈਮ ਨਹੀਂ ਸਹੀ ਗੱਲ ਮਾੜਾ
ਕਹਿੰਦਾ ਬੂਥਾ ਵੇਖੋ, ਬੰਦਾ ਮਾਰ ਦੂਗਾ।
ਓਏ ਬੰਦਾ ਜਿਗਰੇ ਨਾਲ ਮਰਦਾ ਹੁੰਦਾ ਜਿਗਰੇ ਨਾਲ।
ਕਹਿੰਦਾ ਬੰਦਾ ਜਿਗਰੇ ਨਾਲ ਮਰ ਦਿੰਦਾ। ਮੈਂ ਇਹਨੂੰ ਲੈ ਜਾਂਦਾ ਭਰਾਵਾ ਨੇ ਸਕੂਲ 'ਚ ਹੀ ਮਰ ਜਾਣਾ।
ਓਏ ਤੈਨੂੰ ਗਾਣਾ ਨਹੀਂ ਚੰਗਾ ਲੱਗਿਆ?
ਕਹਿੰਦਾ ਬੰਦਾ ਜਿਗਰੇ ਨਾਲ ਮਰਦਾ ਹੁੰਦਾ।
ਹਾਂ,
ਜਿਗਰੇ ਨਾਲ ਤਾਂ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਆ।
ਮੇਰੇ ਭਾਪੇ ਜਿਗਰਾ ਵਾਲਾ।
ਹਾਂ, ਕੱਲ ਇਹਨਾਂ ਦੇ ਘਰੇ ਬਿੱਲਾ ਆ ਗਿਆ, ਸਾਰਾ ਟੱਬਰ ਕੋਠੇ ਤੇ ਚੜਿਆ ਫਿਰ।
ਹਾਂ।